ਮਸਲਾ ਕੀ ਹੋ ਗਿਆ ਜੀ?
ਮਸਲਾ ਤਾਂ ਕੀ ਹੈਗਾ, ਗੁਰੀ ਵੱਢਾਂਗੇ ਗੁਰੀ ਨੂੰ, ਮਸਲਾ ਤਾਂ ਇਹੀ ਹੈ।
ਠੀਕ ਹੈ।
ਆਹ ਤਾਂ ਯਾਰ ਗੁਰੀ ਗਿਆ ਹੋ ਗਿਆ ਗੁਰਦਾਸ ਲੈ ਕੇ ਇਹ ਇਹ ਕਿਉਂ ਕਹਿਣਾ ਤੂੰ?
ਆ ਗੁਰਦਾਸ ਤੱਕ ਬਈ ਯਾਰ ਆ ਟਾਇਰ ਦਿਖਾਈ ਮਾਰੇ ਆ ਯਾਰ,
ਹਾਂ ਹਾਂ, ਕੰਬਾਈਨ ਦਾ ਟਾਇਰ ਆ ਤਾਂ।
ਜਦੋਂ ਮੌਕੇ ਤੇ ਹਰਮਨ ਨੇ ਕਹਿਤਾ
ਆ ਦੇਖ ਲੈ, ਇਧਰਲੇ ਪਾਸੇ
ਹਾਂ।
ਵੀ ਤਿੰਨ ਸੱਟ ਪਾਈ ਐ ਇੱਥੇ,
ਦਿਖਾ ਦੇ ਟਾਇਰ ਆਹੀ
ਹੂੰ।
ਤੇਰੇ ਵਾਰੀ ਇੱਥੇ ਲੈਦਾ ਹੋ ਗਿਆ ਤੇਰੇ ਦਾ ਸਰ।
ਇਧਰਲੇ ਪਾਸੇ ਆ ਇੱਧਰ ਇੱਧਰ ਇੱਕ ਥਾਂ ਦੀ ਵੀ ਦਿਖਾ ਦੇ ਲੈ,
ਨਹੀਂ, ਇੱਥੋਂ ਦੀ ਕੰਬਾਈਨ ਤਾਂ ਲੰਘੀ ਜੀ।
ਤੇ ਦੋਨੇ ਗੱਲ ਲਿਖੀ ਛੱਡ ਦੋ ਨਾ, ਜਿਹੜਾ ਨੱਪ ਰੱਖਿਆ ਹੈਗਾ।
ਹਾਂ, ਇਹ ਵੀ ਸਹੀ ਹੈ।
ਇਹਨਾਂ ਕੰਨੀ ਹੈ, ਇਹਨਾਂ ਕੰਨੀ ਇੱਥੇ ਆ ਸਾਰਾ ਖਾਲ ਆਉਂਦਾ।
ਕਿੰਨੇ ਕਿੰਨੇ ਫੜਾਓ ਫਿਰ ਇਹ ਤੋਂ ਉਹਦੇ ਲੜੀ ਗਿਆ ਮਹਿੰਗੇ ਵਾਲਾ।
ਛੱਡ ਬਾਈ।
ਇੱਧਰ ਇੱਧਰ ਵੀ ਬਾਰਾਂ ਫੁੱਟ ਆਉਂਦਾ।
ਨਹੀਂ, ਮਸਲਾ ਕੀ ਹੋ ਗਿਆ ਜੀ ਇੱਥੇ? ਮਸਲਾ
ਖੜ ਜਾ ਖੜ ਜਾ ਖੜ ਜਾ, ਹਾਂ ਹਾਂ ਹਾਂ, ਫੈਸਲਾ ਹੋ ਗਿਆ ਹੋ ਗਿਆ ਹੋ ਗਿਆ। ਆ ਜਾ, ਭੱਜ ਭੱਜ ਭੱਜ। ਆ ਪਈ ਆ ਬਈ, ਖੜ ਜਾ, ਕੰਮ
ਕੰਮ ਬਹੁਤ ਉਲਝ ਗਏ। ਹਾਂ ਬਾਈ।
ਕੀ ਹੈ ਇਹ?
ਉਲਝ ਗਿਆ। ਆ ਪਈ ਆ ਸਾਂਝੀ, ਸਾਂਝੀ ਆ ਇਹ।
ਓਏ ਇਹ ਤਾਂ ਡਾਲੀ ਹੈ, ਇਹਦਾ ਉੱਤੇ ਉੱਤੇ ਪੱਟ ਕੇ ਦੇਖ।
ਹਾਂ,
ਇੱਥੋਂ ਇੱਥੋਂ ਬਾਬੇ ਮਿਣ ਕੇ ਲੈ ਕੇ ਗਏ ਆ,
ਠੀਕ ਹੈ।
ਆ ਕੌਣ ਆਦਾ ਬਾਬੇ?
ਇਹ ਇਧਰ ਇਧਰ
ਮੈਂ ਕੱਢ ਕੇ ਬਾਬੇ ਤੋਂ।
ਇਹ ਤਾਂ ਗਲਤ ਹੈ, ਗਲਤ ਹੈ,
ਇਧਰ ਇਧਰ ਕਿੱਥੇ ਆ? ਇਧਰ
ਕੈ ਫੁੱਟ ਡੰਡੀ, ਕੈ
ਗਲਤ ਹੈ।
ਬਾਰਾਂ ਫੁੱਟ ਹੁੰਦੀ ਆ,
ਫੁੱਟ ਆਈ?
ਇਧਰ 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 ਬਾਰਾਂ ਫੁੱਟ
ਬਾਰਾਂ ਫੁੱਟ,
ਇਹਨੂੰ ਆਈ ਨਹੀਂ ਪਤਾ ਪਹਿਲਾਂ ਡੰਡੀ ਕਿਆ ਫੁੱਟ ਹੁੰਦੀ ਹੈ,
ਕਿੱਥੇ ਆ? ਮਨੇ ਮਾਰੀ ਮਾਰੀ ਪਤੰਗਾ
ਕੈ ਫੁੱਟ ਹੁੰਦੀ ਡੰਡੀ?
ਡੰਡੀ ਕਿਆ ਫੁੱਟ ਹੁੰਦੀ ਹੈ,
ਬਾਰਾਂ ਫੁੱਟ,
ਬਾਰਾਂ ਫੁੱਟ ਕਹਿੰਦਾ ਤਾਂ।
ਬਾਰਾਂ ਫੁੱਟ ਹੈ।
ਨਹੀਂ ਪਤਾ। ਇੱਥੇ ਆਉਂਦਾ ਖਾਲ, ਇੱਥੇ ਆਉਂਦੀ ਵੱਟ ਸਿੱਧੀ,
ਫਿਰ ਫਿਰ ਤਾਂ ਇੱਧਰ ਹੀ ਆ ਗਈ ਸਾਡੀ ਡੰਡੀ, ਇੱਧਰ ਤਾਂ ਹੈ ਹੀ ਨਹੀਂ ਡੰਡੀ, ਹੈ ਨਹੀਂ ਇੱਧਰ ਡੰਡੀ ਹੈ ਨਹੀਂ ਬਈ।
ਇੱਧਰ ਹੀ ਹੈ
ਲੈ ਦੇਖ ਲਓ ਲੈ,
ਨਾ। ਨਾ ਇਹਨੂੰ ਕਿਹੜੀ ਐਡੇ ਐਡੇ ਨੂੰ ਕੀ ਲੱਗੀ ਹੈ ਇਹ?
ਇਹ ਮਸਲਾ ਕੀ ਹੋ ਗਿਆ ਗੁਰਵੀਰ ਜੀ? ਇਹ ਬਾਈ ਮਸਲਾ ਕੀ ਹੋ ਗਿਆ?
ਮਸਲਾ ਇਹ ਹੋ ਗਿਆ, ਮਸਲਾ ਇਹ ਹੋ ਗਿਆ, ਇੱਧਰ ਨਿਗਾਹ ਮਾਰ ਲਓ ਸਾਹਮਣੇ, ਇੱਧਰ ਕਰੀ,
ਇਹਦਾ ਅਸੀਂ ਭਰਾਪੇ ਤੌਰ ਤੇ ਧੀਆਂ ਲੰਘਾਉਣ ਦਿੰਦੇ ਆ ਤੁਹਾਨੂੰ।
ਹਾਂਜੀ, ਦੱਸ।
ਉਹ ਵੱਟ ਦੇਖ ਲਓ, ਉਹ ਵੱਟ ਕਿੱਥੇ ਆ ਤੇ ਆਹ ਵੱਟ ਕਿੱਥੇ,
ਉਸ ਵੱਟ ਨਾ ਕੀਤਾ ਲੱਗਾ।
ਹਾਂ,
ਤੇ ਉਦੋਂ ਬਾਅਦ ਉਹ ਵੱਟ ਦੇਖ ਲਓ ਉਧਰ, ਉਧਰਲੀ ਡੰਡੀ ਵੀ ਦਿਖਾ ਦਿਓ ਤੇ ਆ ਵੀ ਦਿਖਾ ਦਿਓ।
ਠੀਕ ਹੈ ਜੀ।
ਕਿਹੜੀ
ਹਾਂ,
ਭਲਾ ਉਹ ਸਾਹਮਣੇ ਜਿਹੜੀ ਬਾਈਪਾਸ ਹੈ, ਉਹ ਜੀ ਬਾਈਪਾਸ ਵਾਲੀ
ਉਹ ਡੰਡੀ? ਕਿਹੜੀ ਉਹ ਡੰਡੀ ਨਾ
ਉਹ ਕਿਹੜੀ? ਇੱਧਰ ਜਵਾਬ ਦੇ।
ਹੈ,
ਲਾ, ਉਹ ਡੰਡੀ ਨਾ ਕਰ ਤੂੰ, ਸਾਮੀ ਦੱਸ ਵੀ ਕੀ ਗੱਲ ਹੈ।
ਇਹ ਬਾਰਾਂ ਫੁੱਟ ਡੰਡੀ ਹੈ ਜੀ ਇੱਥੋਂ।
ਹਾਂ
ਮਾਰ ਗੁਰੂ ਕਰਮਾ ਮਾਰ ਬਾਰਾਂ ਫੁੱਟ ਇੱਥੋਂ ਕਰਮਾ ਮਾਰ
ਖੜ ਜਾਓ ਖੜ ਜਾਓ ਇੱਕ ਮਿੰਟ,
ਹਾਂ, ਬਾਰਾਂ ਫੁੱਟ ਮਾਰ ਖਾਲ ਵਿੱਚ ਆਉਂਦਾ ਗੁਰੂ ਦਾ।
ਮਾਰ ਕਰਮਾ ਮਾਰ ਬਾਰਾਂ ਫੁੱਟ
ਨਹੀਂ, ਤੁਸੀਂ ਹੁਣ ਦਰਖਾਸਤ ਦੇ ਕੇ ਆਓਗੇ?
ਮੈਂ ਤਾਂ ਦਰਖਾਸਤ ਹੁਣ ਕੀ ਦੇ ਗੇੜ ਆਪਦੇ ਆ ਗਏ ਹੁਣ,
ਮਾਰੀ ਕਰਮਾ ਮਾਰੀ ਕਰਮਾ ਮਾਰ
ਹੈਂ,
ਆਪਦੇ ਬੰਦੇ ਆ ਗਏ।
ਕਰਮਾ ਮਾਰ। ਹੁਣੀ ਦੁੱਧ ਤੋਂ ਪਾਣੀ ਪਾਣੀ ਹੋਈ ਦੋਨਾਂ ਦਾ।
ਹੋਰ
ਕਰਮਾ ਮਾਰ
ਮਾਰ ਗਈ ਇਹਨੂੰ, ਕਰਮ ਹੀ ਨਹੀਂ ਪਤਾ ਕਿੰਨੀ ਹੁੰਦੀ ਹੈ।
ਖੜ ਜਾ ਖੜ ਜਾ ਸੱਚ, ਖੜ ਜਾ ਖੜ ਜਾ ਖੜ ਜਾ ਖੜ ਜਾ,
ਕਿੰਨੇ ਕਰਮਾ ਮਾਰ ਪਤਾ ਕਿੰਨੇ ਕਰਮਾ ਮਾਰਨਾ ਹੈ।
ਇੱਧਰ ਨਾ ਝਾਕ, ਇੱਧਰ ਝਾਕ।
ਚਾਰ ਕਰਮਾਂ ਦੀ, ਇੱਕ, ਦੋ,
ਇੱਥੇ ਆਉਂਦੀ ਆ ਬਈ ਫਿਰ ਉਹਦੇ ਹਿਸਾਬ ਤੇ।
ਉਹ ਉੱਥੇ ਵਾਗੀ ਡੰਡੀ ਦਾ ਫਿਰ
ਡੰਡੀ ਸਾਹਿਬ
ਡੰਡੀ ਬਾਰਾਂ ਕਰਮਾਂ ਦੀ ਹੈ ਜੀ,
ਉਹ ਖਾਲ ਕਿੱਧਰ ਟੱਪ ਗਿਆ ਪੱਕਾ ਡੰਡੀ ਚ? ਐ ਪੁੱਛੀ,
ਹੈ।
ਬਾਰਾਂ ਫੁੱਟ ਡੰਡੀ ਆ,
ਪੱਕਾ ਪੱਕਾ ਖਾਲ ਨੱਕੇ 'ਚ ਵੜ ਗਿਆ।
ਪੱਕਾ ਖਾਲ ਡੰਡੀ ਕਿੱਧਰ ਟੱਪ ਗਿਆ?
ਬਾਰਾਂ ਫੁੱਟ ਆ ਬਾਈ।
ਅੱਜ ਬਾਈ ਮੇਰੀ ਗੱਲ ਸੁਣੋ, ਐਮ ਸਹੀ ਹੈ
ਖੜ ਜਾ, ਪੱਕਾ
ਖੜ ਜਾ ਖੜ ਜਾ ਖੜ ਜਾ,
ਵੀ ਦੇਖੀ ਉੱਥੇ
ਪੱਕਾ ਖਾਲ ਡੰਡੀ
ਇੱਕ ਇੱਕ ਮਿੰਟ, ਇੱਕ
ਕਰੀ ਇਹ ਇੱਥੇ ਆਉਂਦੀ ਆ ਬਈ
ਉਹ ਨੱਕੇ ਦੇ ਸੇਧ ਨੂੰ ਹੋਊ।
ਨਹੀਂ, ਪੱਕਾ ਖਾਲ ਡੰਡੀ ਕਿਵੇਂ ਆ ਗਿਆ
ਇੱਕ ਮਿੰਟ
ਗੁਰੀ ਦੇ ਗੁਰੀ ਦੇ ਵਿੱਚ ਆਉਂਦੀ ਆ, ਪਰ ਇੱਥੇ ਆਉਂਦੀ ਆ।
ਫਿਰ? ਨਹੀਂ, ਤੁਸੀਂ ਐਂ ਦੱਸੋ ਵੀ ਖਾਲ ਬਣਾਉਣ ਵਾਲਿਆਂ ਨੇ ਸਾਡਾ ਪੰਜ ਕਿੱਲੇ ਖਾਲ
ਖੜ ਜਾ ਇੱਕ ਮਿੰਟ,
ਨਹੀਂ ਨਹੀਂ
ਪੱਕਾ ਬਣਾਇਆ,
ਪੱਕਾ
ਸਹੀ ਆ,
ਕਿਉਂ ਬਣਾਇਆ?
ਬਣਾਇਆ ਗੱਲ ਸੀ।
ਸਹਿਮਤ ਸਹਿਮਤ।
ਹਾਂਜੀ ਹਾਂਜੀ ਤੇ
ਨਾ ਹੁਣ ਬੁੜੀ ਨੂੰ ਆਏ ਤਾਂ ਦੂਜਾ ਤਾਂ ਲੋੜ ਹੀ ਨਹੀਂ ਸੀ ਵੀ ਕਾਗਜ਼
ਫੋਨ ਲਾ ਰਹੇ ਆ, ਖੜ ਜਾ ਇੱਕ ਮਿੰਟ।
ਹਾਂਜੀ ਹਾਂਜੀ
ਚੱਕਣ ਦੀ ਤਾਂ ਉਹ ਪੱਕਾ ਖਾਲ ਕਿਵੇਂ ਆ ਗਿਆ?
ਗੁਰੀ ਪੱਕਾ ਖਾਲ
ਕਿਵੇਂ?
ਮਾਣਯੋਗ ਐਸਐਸਪੀ ਜੁੱਧਵੀਰ ਵੀ ਪਹੁੰਚੇ ਹੋਏ ਨੇ ਇੱਥੇ ਮੌਕੇ ਤੇ ਮੌਕਾ ਦੇਖਣ ਲਈ।
ਗੁਰਦਾਸ ਦਾ ਪੱਕਾ ਖਾਲ ਦੇ
ਦੋ ਕਿਸਾਨਾਂ ਦੇ ਵਿਚਾਲੇ ਜਿਹੜੀ ਝਪਟ ਹੋ ਗਈ ਸੀਗੀ ਇੱਥੇ ਖਾਲ ਨੂੰ ਲੈ ਕੇ, ਡੰਡੀ ਨੂੰ ਲੈ ਕੇ। ਸਰ, ਕੀ ਕਹਿਣਾ ਚਾਹੋਗੇ ਤੇ ਕੀ ਮਸਲਾ ਬਣ ਗਿਆ?
ਵੜ ਗਿਆ ਪੱਕਾ ਡੰਡੀ ਚ।
ਕਿ ਦੋਨੇ ਪਰਿਵਾਰ ਹੀ ਕਮਲੇ ਆ?
ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਖੜ ਜਾ ਖੜ ਜਾ, ਇੱਕ ਮਿੰਟ ਜੀ, ਫੈਸਲਾ ਹੋ ਜਾਊਗਾ।
ਆ ਇੱਕ ਕਹਿੰਦਾ ਮੇਰੀ,
ਖੜ ਜਾ ਇੱਕ ਮਿੰਟ ਜੀ, ਫੈਸਲਾ ਹੋ ਜਾਊਗਾ।
ਨੁਕਸਾਨ ਹੋਊਗਾ
ਕੀ ਹੋ ਗਿਆ?
ਅਸਲ 'ਚ ਬਾਈ। ਜੇ ਕੋਈ ਜੇ ਕੋਈ ਤੁਸੀਂ ਖਾਲੀ ਹੱਥ ਆ ਜਾਂਦੇ ਹੋ, ਤੁਹਾਡੇ ਦੋਨੇ ਜਿਆਂ ਦੇ ਹੱਥਾਂ ਦੇ ਗੜਾਸੇ ਹੋਣ, ਨਾਲੇ
ਹਾਂ ਓਏ, ਹੁਣ ਤਾਂ ਮੈਂ ਹੁਣ ਤਾਂ ਮੈਂ ਟੱਪੀ ਗਈ, ਝੋਨਾ ਵੱਢ ਲਿਆ ਬਸ।
ਹਾਂ, ਤੈਨੂੰ ਖੰਘਣ ਨਾ ਦਿਓ।
ਕੰਮ ਨਿਬੜ ਜੇ।
ਖਾਲੀ ਹੱਥ ਕਿਉਂ ਆਉਣਾ?
ਆ ਗੱਲ ਇਹ ਤੈਣੀ ਆ ਚੱਕ ਲਈ ਬਗਾਨੇ ਪੁੱਤ ਨੇ ਕਹੀ ਗੁਰੀ ਟੰਗੜੀ ਚੱਕ ਲਾ ਓਏ।
ਹਾਂ, ਤੇਰੇ 'ਚ ਕੱਢਣ ਪਾਉਣ ਨੂੰ ਹੈ ਨਹੀਂ ਕੁਛ, ਮਰਿਆ।
ਜਦ ਵੀ ਜੇ ਕਿਸੇ ਪਿੰਡ ਦਾ ਕੋਈ ਵਧੀਆ ਸਿਆਣਾ ਬੰਦਾ ਹੋਵੇ ਇੱਥੇ ਭੇਜ ਦੀ, ਹਿਲਾ ਦੇਣਗੇ।